ਬਲਜੀਤ ਕੌਰ ਡੈ ਪਈ ਇਸ ਵਕਤ ਹੀ ਜੀ ਅੱਜ ਭਾਂਡਿਆਂ ਦੁਆਲੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਏ ਤੁਹਾਨੂੰ ਵੀ ਜੀ।
ਸਵਖਤੇ ਤੇ ਨਹੀਂ ਆ ਜੇ, ਹੁਣ ਬੜੇ ਕੰਮ ਕਰ ਲਏ ਅੱਜ।
ਅੱਜ ਇੱਕ ਪਹਿਲਾਂ ਦੋ ਢਾਈ ਘੰਟੇ ਲਾਏ ਇਸ ਵਕਤੇ ਉੱਠ ਕੇ ਕੱਪੜਿਆਂ ਤੇ, ਸਰਦੀਆਂ ਵਾਲੇ ਕੱਪੜੇ ਕੱਢ ਲਏ ਆ ਤੇ ਗਰਮੀਆਂ ਵਾਲੇ ਉੱਤੇ ਆ ਰੱਖ।
ਮੋਟੇ ਕੱਪੜੇ ਕੱਢੇ, ਦੋ ਘੰਟੇ ਲਾਏ ਆ, ਸੱਤ ਵਜੇ ਤੇ ਲੱਗੇ ਸੀ, ਨੌ ਵਜੇ ਨਹੀਂ ਹਟੇ, ਨੌ ਵਜੇ ਤੋਂ ਬਾਅਦ ਚ ਹੀ ਹਟੇ।
ਹੂੰ ਨੌ ਵਜੇ ਹਟੇ ਆ ਬਾਅਦ ਚ। ਤੇ ਹੁਣ ਟੀਮ ਸਾਡੀ ਅੱਧੀ ਪਚੱਧੀ ਆ ਗਈ ਆ।
ਮੈਂ ਇੱਕਦਮ ਸਾਰੇ ਖਿਲਾਰੇ ਪਾ ਲਏ ਨਾ।
ਹੂੰ ਹੂੰ
ਕੀ ਕਰ ਲਿਆ, ਮੈਂ ਚਨੇ ਦੀ ਸਬਜ਼ੀ ਧਰ ਲਈ ਇੱਕ ਪਾਸੇ, ਉਹ ਵੀ ਕੰਮ ਜ਼ਿਆਦਾ,
ਉਹਦੇ ਸੱਤ ਵਜੇ ਧਰਤੀ ਅੱਜ ਆਪਾਂ।
ਚਿੱਟੇ ਚਣੇ, ਫਿਰ ਹੁਣ ਤੜਕਾ ਤੇ ਹੁਣ ਹੀ ਲਾਇਆ ਵਾ, ਉੱਪਰਲੇ ਧਰੇ ਸੀ ਤੇ ਵਿੱਚ ਆਟਾ ਵੀ ਆਟਾ ਵੀ ਗੁੰਨਣ ਵਾਲਾ ਹੈ ਤੇ ਮੇਰੇ ਥਾਂ ਹੂੰਝਣ ਵਾਲਾ ਪਿਆ,
ਹੂੰ ਹੂੰ ਚਲੋ ਹੁਣ ਵੀਡੀਓ ਦਾ ਵੀ ਕੰਮ ਹੋ ਗਿਆ ਸ਼ੁਰੂ, ਆਪਣਾ ਟਾਈਮ ਹੋ ਗਿਆ ਸਾਢੇ ਦਸ ਤੇ ਹੁਣ ਭਾਂਡੇ ਮਾਂਜਣ ਕੰਮ ਸਾਡਾ ਹਜੇ ਵਾਹਵਾ ਰਹਿੰਦਾ ਵਾ।
ਭਾਂਡੇ ਮਾਂਜਣ ਵਾਲੇ ਸੀ। ਬਸ ਕੰਮ ਧੁੰਦ ਬਹੁਤ ਪਈ ਆ, ਧੁੰਦ ਇੱਕਦਮ ਨਹੀਂ ਪੈਣ ਲੱਗ ਗਈ।
ਇੱਕ ਧੁੰਦ ਬੜੀ ਪਈ ਨਾ ਅੱਜ। ਹੂੰ ਤੇ ਸਾਰੇ ਇੱਕਦਮ ਹੀ ਸਾਰੇ ਜਣੇ ਕਮੈਂਟਾਂ 'ਚ ਦੱਸੋ ਕਿਹਦੇ ਕਿਹਦੇ ਏਰੀਏ 'ਚ ਧੁੰਦ ਪੈਣ ਡੈ ਪਈ ਆ।
ਆਹੋ, ਇੱਕ ਧੁੰਦ ਪੈਣ ਲੱਗ ਪਈ ਤੇ ਇੱਕ ਜਿਹੜੇ ਆ ਨਾ ਸਾਨੂੰ ਵੇਲੇ ਸਿਰ ਹੁਣ ਕੱਪੜੇ ਹੀ ਹੌਲੀ ਹੌਲੀ ਕੱਢਣੇ ਸੀ, ਇੱਕ ਇੱਕ ਦੋ ਦੋ ਕਰਕੇ ਇੱਕਦਮ ਕੱਢਣੇ ਪਏ।
ਹਾਂ, ਤੇ ਜਿੱਦਾਂ ਹੁਣ ਗਾੜੀ ਹੌਲੀ ਹੌਲੀ ਵਿਆਹ ਆਉਂਦੇ ਉਸ ਹਿਸਾਬ ਨਾਲ ਅਸੀਂ ਕੱਪੜੇ ਕੱਢਣੇ, ਹੁਣ ਇੱਕਦਮ ਹੀ ਸਾਨੂੰ ਕੱਪੜੇ ਸਾਰੇ ਕੱਢਣੇ ਪੈ ਗਏ ਆ।
ਆਹੋ,
ਤੇ ਮੰਮੀ ਹੁਣੀ ਵੀ ਰਜਾਈ ਬਿਸਤਰੇ 'ਚ ਆ, ਬਾਕੀ
ਹਾਏ ਤਾਂ ਦਸ ਵਜੇ ਫਿਰ ਵੀ ਮਾੜਾ ਮਾੜਾ ਨਿਕਲ ਹੋ ਜਾਂਦਾ ਵਾ, ਮੁੜ ਕੇ ਤੇ ਬਾਰਾਂ ਵਜੇ ਨਿਕਲਿਆ ਕਰਨਾ ਬਿਸਤਰਿਆਂ।
ਬਾਰਾਂ ਵਜੇ ਹੀ ਕਿ ਕਿਉਂਕਿ ਮੁੜ ਕੇ ਵੀਡੀਓ ਦਾ ਟਾਈਮ ਹੀ ਚੇਂਜ ਹੁੰਦਾ ਜਾਣਾ ਹੌਲੀ ਹੌਲੀ।
ਹੂੰ ਆਪਣੇ ਆਪ ਹੀ ਹੋਈ ਜਾਂਦਾ ਵਾ।
ਹੂੰ
ਗਾੜੀ ਠੰਡ ਵੀ ਕਿੰਨੀ ਪੈਣੀ ਆ ਹੁਣ।
ਆਹ ਤੇ ਹੋਰ ਹਜੇ ਤਾਂ ਠੰਡ ਸ਼ੁਰੂ ਨਹੀਂ ਹੋਈ ਤੇ ਅਸੀਂ ਕਹਿਣ ਡਏ ਵੀ ਠੰਡ ਆ ਗਈ, ਠੰਡ ਆ ਗਈ।
ਹੂੰ ਅੱਜ ਮਹੀਨਾ ਚੜ ਗਿਆ ਵਾ।
ਹਾਂ, ਮੱਘਰ
ਕਿਹੜਾ? ਮੱਘਰ।
ਤੇ ਹਾਂ
ਆਪਾਂ ਮੱਘਰ ਕਹਿੰਦੇ ਆ, ਗੱਗਾ ਲਾਉਂਦੇ ਆ, ਉਹਦਾ ਮੱਕਰ, ਘੱਗਾ, ਮੱਘਰ।
ਘੱਗਾ ਮੱਘਰ ਘੱਗਾ ਘੱਗਾ ਲੱਗਦਾ ਵਿੱਚ।
ਉਹਦਾ ਬਾਬਿਆਂ ਨੇ ਤੇ ਕਥਾ 'ਚ ਏਦਾਂ ਸੁਣਾਇਆ, ਮੱਕਰ ਸੁਣਾਇਆ, ਮੱਕਰ।
ਉਹ ਫਿਰ ਬਾਬੇ ਸਾਰੀਆਂ ਸਿਹਾਰੀਆਂ ਬਿਹਾਰੀਆਂ ਲਾਉਂਦੇ ਆ ਨਾ, ਆਪਾਂ ਸਿੱਧੀ ਦੇਸੀ ਭਾਸ਼ਾ 'ਚ ਬੋਲ ਲੈਂਦੇ ਆ ਨਾ ਕਿ ਜਿੱਦਾਂ।
ਹਾਂ ਹਾਂ, ਮੱਕਰ।
ਤੇ ਹੋਰ ਅੱਜ ਕਿਹੜੀ ਕਿਹੜੀ ਟੀਮ ਆ ਰਹੀ ਆਪਣੇ ਨਾਲ?
ਆਪਣੇ ਵੱਲ ਟੀਮਾਂ ਬਥੇਰੀਆਂ ਹੋਣੀਆਂ, ਅੱਜ ਸਾਂਝੇ ਚੈਨਲ ਦੀ ਬਣਨੀ ਆ।
ਤੇ ਮਨਪ੍ਰੀਤ ਵਾਲੀ ਵੀ ਪਸੰਦ ਜਾਣੀ ਬਣਨੀ ਆ ਤੇ ਆਪਣੀ ਵੀ ਬਣਨੀ ਆ। ਤੇ ਇੱਕ ਸੁੱਖ ਵੀ ਵਿੱਚ ਵਿੱਚ ਚਾਅ ਜਿਹਾ ਉੱਗੜ ਜਾਂਦਾ ਸੁੱਖ ਨੂੰ ਵੀ
ਹੂੰ ਕਾਹਦਾ?
ਕੀ ਸੀਨ ਮੇਰੇ ਕਰ ਜੋ। ਤੇ ਹੁਣ ਉਹ
ਆਹੋ, ਉਹਦੇ ਉਹਦੀ ਵੀਡੀਓ ਚ ਤੇ ਪਰਸੋਂ ਵੀ ਚਾਹੀਦਾ ਸੀਨ ਕਹਿੰਦੀ ਸੀ ਕਰਦੇ ਉਹ ਦੀਦੀ ਇੱਕ, ਤੇ ਉਹ ਜਾਣ ਲੱਗਿਆ ਹੁਣ ਕਿ ਚੇਤੇ ਭੁੱਲ ਗਿਆ।
ਹਾਂ, ਉਹਨੂੰ ਕਾਹਲੀ ਬੜੀ ਹੁੰਦੀ ਨਾ ਜਾਣ ਲੱਗਿਆ।
ਕਾਲੀ ਨਹੀਂ ਉਧਰ ਹੈ ਹੀ ਕਾਲੀ, ਸਾਰਿਆਂ ਨੇ ਕਾਲੀ।
ਹੂੰ ਇੱਕ ਉਹਦਾ ਅਸਲ 'ਚ ਉਦੋਂ ਮੁੰਡਾ ਰੋਂਦਾ, ਮੁੰਡਾ ਉਹਦਾ ਘਰ ਸੀ ਤੇ ਉਹ ਕੱਲੀ ਆਈ ਸੀਨ ਕਰਨ ਤੇ ਜ਼ਿਆਦਾ ਖਿੱਚ ਉਹਨੂੰ ਮੁੰਡੇ ਦੀ ਸੀ।
ਹੂੰ ਹਾਂ ਹੂੰ ਚੱਲ ਕੋਈ ਨਹੀਂ, ਇੱਕ ਅੱਧਾ ਸੀਨ ਕੋਈ ਪਵਾ ਵੀ ਦੇਦਾ ਤੇ ਕੀ ਫਰਕ ਪੈਂਦਾ।
ਨਹੀਂ ਹੁਣ ਕੋਈ ਨਹੀਂ, ਜਿੱਦਣ ਉਹਦਾ ਸੀਨ ਪਵਾ ਦੇਣਾ ਉਹਨੂੰ ਕਹਿਣਾ ਇੱਕ ਸੂਟ ਮੇਰਾ ਪੱਕਾ ਹੀ ਤੇਰੇ ਵਾਲਾ ਸਿਆਲ ਵਾਲਾ, ਹਨਾ।
ਆਹੋ। ਆਹੋ ਆਹੋ, ਇਹ ਤੇ ਹੈ। ਹੂੰ ਚਾਹੀਦਾ ਹੈ।
ਹੁਣ ਜਦੋਂ ਵੀ ਆਈ ਉਹਨੇ ਇਹੋ ਸੁਣਾ ਦੇਣਾ ਵਾ।
ਨਹੀਂ ਸੂਟ ਛੱਡ
ਇੱਕ ਮੇਰੇ ਫੋਨਾਂ ਨੇ ਬੜੀ ਜਾਨ ਦੁਖੀ ਕੀਤੀ ਮੇਰੀ, ਕਦੇ ਕਿਸੇ ਦਾ ਫੋਨ ਆਉਂਦਾ, ਕਦੇ ਕਿਸੇ ਦਾ।
ਇੱਕ ਗੱਲ ਕਰਕੇ ਹੁਣ ਫੋਨ ਆਉਂਦੇ ਤੇ ਹੁਣ ਕੋਈ ਨਹੀਂ ਫੋਨਾਂ ਲੱਗੇ ਜਾਂਦਾ, ਤੇ ਜਦੋਂ ਨਵੇਂ ਨਵੇਂ ਫੋਨ ਲੱਗੇ ਸੀ ਸਾਰੀ ਪਲਟਣ ਉੱਤੇ ਡੇਗਣ ਨੂੰ ਪੈਂਦੀ ਸੀ ਵੀ ਮੈਂ ਫਟਾਫਟ ਚੁੱਕ ਲਾਂ ਫੋਨ, ਪਤਾ ਵੀ ਪਤਾ ਨਹੀਂ ਕਿਹਦਾ ਫੋਨ ਆ ਗਿਆ ਹੋਣਾ।
ਆਹੋ ਆ ਕੇ ਮੈਂ ਫੋਨ ਚੁੱਕ ਲਾਂ। ਹੂੰ ਤੇ ਚਲੋ ਕੋਈ ਨਹੀਂ, ਹੁਣ ਮੈਂ ਫੋਨ ਸੁਣ ਲਾਂ ਕਿਹਦਾ ਆਇਆ ਵਾ। ਆਹ ਕੁੜੀ ਨੂੰ ਨਾ ਸਾਬੀ ਨੇ ਪੰਜਾਹ ਵਾਰੀ ਵੱਢਿਆ ਵਾ ਕਿ ਚੌਲ ਨਹੀਂ ਖਾਣੇ, ਪਰ ਇਹ ਨਹੀਂ ਟਲਦੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਹੀ ਸ਼ਿਕਾਇਤਾਂ ਲਾਉਣੀਆਂ ਸ਼ੁਰੂ ਕਰਤੀਆਂ।
ਸਤਿ ਸ੍ਰੀ ਅਕਾਲ ਜੀ। ਸ਼ਿਕਾਇਤ ਤੇ ਮੈਨੂੰ ਗੁੱਸਾ ਚੜ ਜਾਂਦਾ ਕਿ ਇੱਕ ਵਿਚਾਰਾ ਦਵਾਈ ਲਿਆ ਖਵਾਉਣ ਇਹਨੂੰ।
ਆਂਟੀ, ਮੈਂ ਚਾਹ ਆਪਣੀ ਲੈਂਤੀ ਸੀ।
ਮੇਰੀ ਵੀਰ ਜਿੰਦ ਜਾਨ ਚੌਲ ਆ।
ਇਹ ਇਹਨੇ ਕੀ ਕੀਤਾ ਵੀ ਮੈਂ ਅੰਦਰ ਬੈਠੀ ਤੇ ਮੈਂ ਚੌਲ ਖਾ ਲਏ ਸੀ, ਮੈਂ ਇਹਦੇ ਸਾਹਮਣੇ ਹੀ ਚੌਲ ਖਾਦੇ ਆ ਤੇ ਮੇਰੇ ਲਾਗੇ ਬੁਝਾਰਤਾ ਪਤਾ ਕੀ ਕਹਿਣ ਦੀ ਪਾਉਣ ਡਈ, ਦੀਦੀ ਮੈਂ ਡਾਕਟਰ ਨੂੰ ਫੋਨ ਕੀਤਾ ਸੀ, ਮੈਨੂੰ ਡਾਕਟਰ ਕਹਿੰਦਾ ਚੌਲ ਵੀ ਖਾਓ, ਜੋ ਮਰਜ਼ੀ ਖਾਓ। ਮੈਂ ਤਾਂ ਬੁਝਾਰਤਾ ਪਾਉਣ ਡਈ ਆ, ਤਾਂ ਪਾ ਕੇ ਲੈ ਆਈ ਉਹ ਵੇਲਾ।
ਹੋਰ।
ਨਹੀਂ, ਮੈਂ ਚੌਲ ਘੱਟ ਖਾਂਦੀ ਆ ਨਾ।
ਹਾਂ।
ਅੱਜ ਮੈਂ ਮੇਰਾ ਵੀ ਜੀ ਕਰ ਪਿਆ ਵੀ ਮੈਂ ਵੀ ਮਾਸਾ ਖਾ ਲਾਂ। ਮੈਂ ਕਿਹਾ ਵੀ ਇੰਨੇ ਕੀ ਪਾਏ ਦੋ ਚਮਚੇ।
ਹਾਂ।
ਨਹੀਂ, ਤੁਸੀਂ ਖਾਓ ਆਂਟੀ, ਤੁਸੀਂ ਤੰਦਰੁਸਤ ਜੇ।
ਨਹੀਂ ਨਹੀਂ, ਮੇਰਾ ਜੀ- ਮੈਂ ਬਹੁਤ ਘੱਟ ਖਾਂਦੀ ਆ, ਪਰ ਅੱਜ ਪਤਾ ਨਹੀਂ ਕੀ ਕਹਿਣਾ ਸੀ, ਮੇਰਾ ਜੀ ਕਰ ਪਿਆ ਖਾਣ ਨੂੰ। ਤੇ ਮੈਂ ਸੁੱਖ ਨੂੰ ਦੱਸਤਾ, ਮੈਂ ਸੁੱਖ ਚੌਲ ਬਣੇ ਨੂੰ ਆਂਦੀ ਬਣੇ ਆ, ਮੇਰੇ ਲਈ ਪਾ ਦੇ ਮਾਸਾ ਕੁ।
ਹਾਂ।
ਫਿਰ ਮੈਂ ਸੁੱਖ ਨੂੰ ਪਵਾਤੇ।
ਹਾਂ। ਸੁੱਖ ਨੇ ਤੇ ਪਹਿਲਾਂ ਵੇਖ ਲਈ।
ਤੇ ਜਦੋਂ ਲਾਗੇ ਸਾਬੀ ਖਲੋਤਾ ਤੇ ਮੈਂ ਨਹੀਂ, ਉਹ ਪਤਾ ਲੱਗਾ ਨਾ ਜਦੋਂ ਸਾਬੀ ਖਲੋਤਾ, ਮੈਂ ਏਦਾਂ ਕੀਤਾ ਸੁੱਖ ਨੂੰ, ਆਂਦੀ ਸਾਬੀ ਦੀ ਮੈਂ ਡਾਕਟਰ ਨਾਲ ਗੱਲ ਕਰਾਤੀ ਆ।
ਸਾਬੀ, ਆ ਚੌਲ ਨਹੀਂ ਖਾਣ।
ਪਰਸੋਂ ਇਹਨੇ ਕੀ ਕੀਤਾ, ਕੜੀ ਚੌਲ, ਪਰਸੋਂ ਵੀ ਆਪਾਂ ਕੜੀ ਚੌਲ ਬਣਾਏ। ਨਹੀਂ, ਕੜੀ ਪਾਪਾ ਬਣਾਈ, ਚੌਲ ਭੂਆ ਨੇ ਬਣਾਏ ਸੀ।
ਉਧਰੋਂ ਖੋਲਿਆ ਈ ਤੇ ਦੱਸਿਆ ਭਲਾ ਕਿੰਨੇ ਹੀ ਸਾਬੀ ਨੂੰ ਉਹਨੇ
ਉਧਰੋਂ ਫਟਾਫਟ ਡੱਬੀ ਚ ਪਾ ਕੇ ਆਇਨੇ ਆਂਦਾ ਚੌਲ ਚਾਲ ਨਹੀਂ ਇਹ ਖਾਂਦੀ ਹੁੰਦੀ। ਇਹ ਕ- ਕਿਹੜੇ ਤਰੀਕੇ ਨਾਲ ਦੱਸਿਆ?
ਦੱਸਿਆ ਸੀ ਭਾਜੀ, ਉਹ ਏਦਾਂ ਇਸ਼ਾਰਾ ਮਾਰਦਾ ਵੀ ਚੌਲ ਖਾਣ ਡਈ ਦੀਦੀ।
ਇੱਕ ਦਿਨ ਮਨਪ੍ਰੀਤ ਘਰ ਕਿਹੜੀ ਸਬਜ਼ੀ ਬਣਾਈ ਤੇ ਸੁੱਖ ਆਂਦੀ ਆ, ਦੀਦੀ ਨਾਲ ਚੌਲ ਵੀ ਬਣਾ ਲਈਏ।
ਹਾਂ।
ਚਲੋ ਇਹ ਇਹਦਾ ਆਪਣਾ ਜੀ ਕਰਦਾ ਹੀਗਾ, ਇਹਨੇ ਬਣਾਏ ਖਾਦੇ।
ਹਾਂ।
ਫਿਰ ਉਹ ਆਂਦੀ ਵੀ ਚੱਲ ਕੋਈ ਨਹੀਂ, ਉਹ ਤੇ ਫਿਰ ਉਹ ਵੀ ਆਂਦੀ ਚੱਲ ਬਣਾ ਲਾ, ਅਸੀਂ ਵੀ ਖਾ ਲਾਂਗੇ ਨਾਲ, ਕੋਈ ਗੱਲ ਨਹੀਂ।
ਹਾਂ।
ਪਰ ਸੁੱਖ ਚੌਲ ਜ਼ਿਆਦਾ ਹੀ ਖਾਂਦੀ ਆ।
ਜ਼ਿਆਦਾ ਜ਼ਿਆਦਾ ਹੀ।
ਐਵੇਂ ਨਾ ਕੁੜੀ ਨੂੰ ਖਾਣ ਦਿਆ ਕਰੋ ਤੁਸੀਂ, ਨਾ ਐਵੇਂ ਨਾ ਕਰਿਆ ਕਰੋ। ਸੁੱਖ ਖਾ ਤੂੰ ਰੱਜ ਕੇ। ਜਿਹੜੀ ਚੀਜ਼ ਡਾਕਟਰ ਮਨਾ ਕਰਦਾ ਉਹ ਖਾਣੀ ਚਿੱਤ ਕੇ।
ਵੇਖ ਲਈ।
ਹਾਂ।
ਚੌਲ ਇੱਕ ਤੇ ਚੌਲ ਤੇ ਇੱਕ ਨਾਲ ਮਾਵਾਂ ਦੀ ਦਾਲ, ਦੋਵੇਂ
ਜਿਹੜੀ ਡਾਕਟਰ ਚੀਜ਼ ਮਨਾ ਕਰਦਾ ਨਾ, ਉਹਨੂੰ ਚਿੱਤ ਕੇ ਖਾਣੀ।
ਹਾਂ,
ਚੀਜ਼ਾਂ ਬਾਈ ਅੱਜ ਦੇ ਸਮੇਂ 'ਚ।
ਨਹੀਂ
ਨਹੀਂ, ਖਾਸ ਕੇ ਸੁੱਖ ਨੂੰ ਤਾਂ ਵਾਈ ਆ ਨਾ।
ਮੈਨੂੰ ਤੇ ਹਰ ਇੱਕ ਆਲੂ ਵਾਈ, ਮੈਨੂੰ ਮੈਂ ਜੇ ਕੋਹ ਬਣਾ ਲਾ, ਮੈਨੂੰ ਸਾਰਾ ਕੁਝ ਵਾਈ ਆ।
ਨਹੀਂ ਨਹੀਂ, ਜਿਹੜੀ ਮੈਂ ਦਾਲ ਬਣਾਈ ਆ ਨਾ, ਇਹ ਨਹੀਂ ਕੀ ਪਾਈ।
ਆਹੋ, ਇਹ ਤੇ ਵਾਈ ਕੱਢੀ ਆ।
ਇਹ ਚ ਮੈਂ ਮੂੰਗੀ ਪਾਈ ਆ। ਲੈ, ਮੂੰਗੀ ਦੀ ਦਾਲ ਪਾਈ ਵਿੱਚ ਮੈਂ,
ਇਹ ਚੋਂ ਕੱਢਤੀ ਆ ਮੈਂ।
ਹਾਂ,
ਉੱਤੇ ਮਸਰਾਂ ਦੀ ਪਾਈ ਆ, ਚਣਿਆਂ ਦੀ ਪਾਈ।
ਚਣਿਆਂ ਦੀ ਪਾਈ ਚਣੇ।
ਚਣਿਆਂ ਦੀ ਜਿਹੜੀ ਉਹ ਖੁਸ਼ਕ ਹੁੰਦੀ ਆ, ਜਿਹੜੀ ਮੂੰਗੀ ਠੰਡੀ ਹੁੰਦੀ ਆ, ਤੇ ਮਸਰ ਗਰਮ ਹੁੰਦੇ ਆ,
ਹੂੰ। ਨਹੀਂ, ਮਸਰ ਗਰਮ ਹੁੰਦੇ।
ਅੱਛਾ।
ਤੇ ਜਿਹੜੇ ਮਾਂਹ ਉਹ ਵਾਈ ਹੁੰਦੇ ਆ, ਤੇ ਰਲੇ ਮਿਲੇ ਉਹ ਵਾਈ ਮਰ ਗਈ ਆ।
ਸਾਬੀ ਹੁਣ ਨਜ਼ਰ ਨਾ ਲਾ ਦੀ ਜਿਹੜੇ ਸਾਨੂੰ ਤੂੰ ਵੇਖਣ ਵਾਲੇ ਵੱਲ।
ਇਹ ਮੇਰੇ ਮੋਰ ਪੀੜ ਕਰ
ਕਿੱਦਾਂ ਕਿੱਦਾਂ ਸਾਬੀ, ਉਦਾਂ ਦੱਸ, ਉਦਾਂ ਵਾਲੀ ਗੱਲ ਦੱਸ।
ਮੇਰੇ ਸਾਬੀ ਇੱਥੇ ਜੇ ਕੁੱਟੀ,
ਹਾਏ।
ਹਾਂਜੀ।
ਇੱਥੋਂ ਜੇ ਪੀੜ ਨਿਕਲਦੀ ਓ, ਇੱਧਰ ਨੂੰ ਆਉਂਦੀ ਓ।
ਹਾਂ ਹਾਂ,
ਪਿੱਛੇ ਚਾਹ ਹੀ ਆ।
ਆ ਧੌਣ ਦੋਵੇਂ ਪਾਸੇ ਪੀੜ ਕਰਦੀ ਓ। ਤੇ ਪੀੜ ਪਤਾ ਕਦੋਂ ਹੋਣੀ? ਜਦੋਂ ਰੋਟੀਆਂ ਪਕਾਉਣੀਆਂ। ਉਦਾਂ ਨਹੀਂ ਹੋਣੀ, ਉਦਾਂ ਭਾਵੇਂ ਮਰਜ਼ੀ ਹੋਵੇ।
ਤੇ ਫੇਰ ਰੋਟੀਆਂ ਤੂੰ ਪਕਾਉਣਾ ਵਾ?
ਇਹਨੂੰ ਪੁੱਛੋ ਪੱਕਦਾ ਪਕਾ ਕੇ ਤੇ ਫੇਰ ਕਹਿੰਦੀ ਆ ਵੀ ਭੀੜ ਹੋ ਗਈ ਨੀਵੀਂ ਪਾ ਕੇ।
ਪਕਾਉਣ ਕੀ ਬਾਅਦ ਚ ਮੈਨੂੰ ਕਹਿਣਾ, ਮੈਂ ਹੁਣ ਮੈਂ ਪਕਾ ਲਾਂ।
ਨਹੀਂ ਸੁੱਖ, ਮੈਂ ਤੂੰ ਝੂਠ ਬੋਲਦੀ, ਉਹਦਾ ਉਹ ਸੱਚ ਨਿਕਲ ਗਿਆ ਮੂੰਹ ਚੋਂ।
ਨਹੀਂ, ਮੈਂ ਨਹੀਂ ਪਕਾਉਣਾ, ਮੈਂ ਦੱਸਦਾ ਵਾ ਨਾ, ਜਦੋਂ ਪਕਾਉਣ ਲੱਗਣਾ ਵਾ ਨਾ ਇਹਨੇ ਉਦੋਂ ਕਹਿਣਾ, ਆਏ ਮੇਰੇ ਪੀੜ ਆਉਣ ਡਈ ਓ।
ਪਕਾ ਕੇ ਕਹਿੰਦੀ ਹੁੰਦੀ ਵੀ ਨੀਵੀਂ ਪਾਏ ਹੋਏ ਪੀੜ ਹੁੰਦੀ।
ਵੀ ਚੱਲ ਦੋ ਘੱਟ ਹੀ ਪਕਾਉਣੀਆਂ
ਪਕਾ ਕੇ ਰੌਲਾ ਪਾਉਂਦੀ ਆ।
ਨਹੀਂ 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 ਨਹੀਂ, ਮੇਰੀ ਗੱਲ ਸੁਣ, ਲੰਮੇ ਪੈ ਕੇ ਕਿੱਦਾਂ ਕਰਦੀ, ਲੰਮੇ ਪੈ ਕੇ?
ਪੈਣ। ਰਹਿਣ ਦੋ ਹੁਣ,
ਉਹ ਤਾਂ ਇਹਨੇ ਕੜੀ ਚੌਲ ਖਾਦੇ ਸੀ ਭਰਾਵਾ।
ਹਾਂ।
ਉਹ ਤੈਨੂੰ ਅਮਰਤ ਨੇ ਬਹਾਨੇ ਨਾਲ ਹੋਰ ਤਰੀਕੇ ਨਾਲ ਦੱਸਿਆ।
ਦੱਸਦਾ ਰਵੇ, ਮੈਂ ਡਾਕਟਰ ਨੂੰ ਜਾ ਕੇ ਡਾਕਟਰ ਨੂੰ ਫੋਨ ਲਾ ਕੇ ਗੱਲ ਹੀ ਕਰਾਤੀ।
ਲੈ, ਡਾਕਟਰ ਨੇ ਐਵੇਂ ਕਹਿ ਦਿੱਤਾ?
ਹੂੰ
ਨਹੀਂ ਡਾ- ਡ-
ਇਹਨੇ ਡਾਕਟਰ ਨੂੰ ਪਹਿਲਾਂ ਦੱਸਿਆ ਹੋਣਾ ਵਾ ਵੀ ਡਾਕਟਰ ਸਾਹਿਬ, ਮੈਂ ਫੋਨ ਕਰੂੰਗੀ ਤੇ ਤੁਸੀਂ
ਆਹੋ।
ਹੂੰ
ਏਦਾਂ ਕਹਿ ਦਿਓ।
ਡਾਕਟਰ ਸਾਹਿਬ ਮੰਨਦੇ ਮੇਰੀ ਗੱਲ ਤੇ।
ਕੀ ਪਤਾ ਡਾਕਟਰ ਸਾਹਿਬ ਕਿ ਮੇਰੇ ਵਰਗਾ ਡਾਕਟਰ ਕੋਈ ਜਾਲੀ ਬਣਾਇਆ।
ਨਹੀਂ, ਡਾਕਟਰ ਤੇ ਸਹੀ ਆ।
ਇਹ ਜਦੋਂ ਹੁੰਦੀ ਹੈ ਨਾ ਚੌਲਾਂ ਨੂੰ ਦਾਲ
ਇਹ ਮੈਨੂੰ ਪੱਕੀਆਂ ਪਕਾਵੇ ਬਾਹਰ ਵੀ ਤੂੰ ਨਾ ਕਵੀ ਕਿ ਚੌਲ ਖਾਦੇ ਕਿ ਕੜੀ ਤੇ ਪਕੌੜੇ ਖਾਦੇ ਆ।
ਔਖਾ ਵਾ, ਔਖਾ ਵਾ।
ਕਹਿੰਦਾ ਸੌ ਖਾਓ ਵੀਰ ਤਾਂ ਜਾ ਭਰਾਵਾ, ਪਕੌੜੇ ਹੀ ਦੋ।
ਮੈਂ ਕਿਹਾ ਪਕੌੜੇ ਹੀ ਭਰਾ, ਮੈਂ ਐਵੇਂ ਸੌ ਖਾਈ ਜਾਵਾਂ।
ਪਕੌੜੇ ਹੀ ਦੋ, ਚੌਲ ਹੀ ਦੋ। ਜਾਂ ਭਰਾਵਾ ਸੋਹਣੀ ਮੈਂ ਖਾਣੀ, ਪਕੌੜੇ ਹੀ ਦੋ, ਚੌਲ ਹੀ ਦੋ ਖਾ ਲਏ।
ਨਹੀਂ ਵੀਰ ਬਕਿਆ ਨਹੀਂ ਚੌਲਾਂ ਨੂੰ, ਵੀਰ ਨਹੀਂ ਬਕਿਆ।
ਨਹੀਂ, ਮੈਂ ਕਿਹਾ ਭਰਾ।
ਚੌਲ ਯਾਰ ਬੈਨ ਹੋਣੇ ਚਾਹੀਦੇ ਪੰਜਾਬ 'ਚ ਖਾਸ ਕਰਕੇ।
ਹੂੰ।
ਯਾਰ, ਮੇਰੇ ਪਕੌੜੇ ਹੁੰਦੇ ਨਾ ਨਹੀਂ।
ਮੈਨੂੰ ਹੀ
ਜਾਂ ਮੈਂ ਇੱਕ ਗੱਲ ਦੱਸਾਂ?
ਹਾਂ।
ਮੈਨੂੰ ਹੀ ਕੱਢ ਦੋ।
ਉਦਾਂ ਬੰਦੇ ਧਰਨਾ ਲਾਉਂਦੇ ਫਿਰਦੇ ਨੇ ਰੋਡਾਂ ਤੇ, ਜਨਾਨੀਆਂ ਪੱਕਾ ਧਰਨਾ ਅਗਲੇ ਦਿਨ ਹੀ ਲਾ ਦੇਣਾ ਈ।
ਹਾਂ। ਚੌਲ ਬੰਦ ਹੋ ਜਾਂਦੇ।
ਹਰ ਪਿੰਡ ਦੇ ਬਾਹਰ ਦਾ, ਹਰ ਪਿੰਡ ਦੇ ਬਾਹਰ ਸਾਰੀਆਂ ਜਨਾਨੀਆਂ ਬੈਠੀਆਂ ਹੋਇਆ ਕਰਨੀਆਂ।
ਪਹਿਲੇ ਨੰਬਰ ਤੇ ਤੇ ਮੈਂ ਜਾਊ, ਪਹਿਲੇ ਨੰਬਰ ਤੇ ਮੈਂ ਜਾਊ ਵੀ ਚੌਲ ਚਾਲੂ ਕਰੋ ਪੰਜਾਬ 'ਚ, ਹਨਾ?
ਹਾਂ, ਬੜਾ ਔਖਾ ਹੋ ਜਾਣਾ।
ਔਖਾ ਨਾ ਚੌਲ ਬੰਦ ਕਰਕੇ।
ਮੇਰਾ ਜ਼ਿਆਦਾ ਹੀ ਹੈ ਫਿਰ।
ਨਹੀਂ ਨਹੀਂ ਸਾਬੀ, ਹੁਣ ਜੇ ਇਹਨੇ ਕਿਹਾ ਨਾ ਕਿ ਮੈਨੂੰ ਸਰਵਾਈਕਲ ਵਾ, ਤੇ ਇਹ ਫਿਰ ਵੇਲਣੇ ਨਾਲ ਉਹ ਫੇਰਦੇ ਨਹੀਂ ਹੁੰਦੇ ਜਿੱਦਾਂ, ਉਦਾਂ ਫੇਰਨਾ ਵੇਲਣਾ ਦੇ ਉੱਤੋਂ ਦੀ ਧੌਣ ਦੇ ਉਹਦੀ।
ਜਨਾਨੀਆਂ ਦਾ ਜ਼ਿਆਦਾ। ਹਾਂ
ਨਹੀਂ ਨਹੀਂ, ਇਹਨੂੰ ਕੋਲੂ ਚ ਪਾ ਦਿਓ।
ਹਾਂ,
ਹਾਂ,
ਇੱਕ ਪਾਸੇ ਦਵਾਈ, ਇੱਕ ਪਾਸੇ ਕੋਈ ਇਹਦਾ ਪਰਹੇਜ਼ ਨਹੀਂ।
ਤੇ ਉਹਨੂੰ ਪੁੱਛੋ, ਸਰਵਾਈਕਲ ਦੀ ਦਵਾਈ ਲਿਆ ਕੇ ਦਿੱਤੀ ਉਹਨੇ? ਮੈਂ ਲੈ ਕੇ ਦਿਓ।
ਲੈ ਦੱਸ ਓਏ।
ਮੈਂ ਇਦਾਂ ਇਦਾਂ ਕਰਕੇ ਠੀਕ ਹੋ ਗਈ।
ਚੌਲ ਖਾਣੇ ਤੇ ਫੇਰ ਦਵਾਈ ਕੀ ਕਰੂ ਉੱਥੇ?
ਬਸ ਇੱਕ ਸਮੋਸੇ।
ਹਾਂ।
ਇਹ ਕਹਿੰਦੇ, ਕਈ ਕਹਿੰਦੇ ਸਰਵਾਈਕਲ ਦੀ ਦਵਾਈ ਨਹੀਂ ਹੁੰਦੀ।
ਤਾਂ ਹੀ ਨਹੀਂ ਮੈਂ ਖਾਧੀ।
ਨਹੀਂ ਹੁੰਦੀ, ਪੀੜ ਨੂੰ ਹੀ ਬਸ ਹੁੰਦੀ ਆ, ਸਰਵਾਈਕਲ ਨਹੀਂ ਹਟਦਾ।
ਮੈਂ ਸਾਰੇ ਚੌਲ ਖਾ ਗਈ ਆਂਟੀ, ਨਹੀਂ ਖਾਧੀ ਆਂਟੀ ਤੇ ਲਿਆ ਖਾ ਲਾ ਮੈਂ।
ਆਹੋ।
ਲੈ ਖਾ ਲਾ ਇਹਦੇ।